ਜੈ ਸ਼੍ਰੀ ਕ੍ਰਿਸ਼ਨ। ਗੋਰੇ ਵੀ ਨੇ ਕ੍ਰਿਸ਼ਨ ਦੇ ਦੀਵਾਨੇ ਤੇ ਕ੍ਰਿਸ਼ਨ ਭਗਵਾਨ ਕਰਦੇ ਨੇ ਸਭ ਦੀਆਂ ਮੁਰਾਦਾਂ ਪੂਰੀਆਂ। ਪਹਿਲਾਂ ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜੈ ਸ਼੍ਰੀ ਕ੍ਰਿਸ਼ਨ ਜ਼ਰੂਰ ਲਿਖ ਦਿਓ। ਤੁਹਾਨੂੰ ਦਿਖਾਉਂਦੇ ਆ ਕਿ ਪੂਰਾ ਸੰਸਾਰ ਦੀਵਾਨਾ ਹੈ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਤੇ ਉਹ ਜੋ ਪੂਜਾ ਕਰ ਰਹੀਆਂ ਗੋਰੀਆਂ, ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਮਥੁਰਾ ਦੇ ਵਿੱਚ ਰੋਜ਼ਾਨਾ ਕੀਰਤਨ ਕੀਤਾ ਜਾਂਦਾ ਹੈ। ਇਹਨਾਂ ਨੂੰ ਪੰਜਾਬੀ, ਹਿੰਦੀ ਕੋਈ ਵੀ ਸਮਝ ਨਹੀਂ ਆਉਂਦੀ, ਪਰ ਜਿਹੜਾ ਕੀਰਤਨ ਹੈ ਉਹ ਸ਼ੁੱਧ ਹਿੰਦੀ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ ਇਹ ਪ੍ਰਚਾਰ ਕਿਸ ਤਰੀਕੇ ਦੇ ਨਾਲ ਕਰਦੇ ਨੇ, ਸ਼੍ਰੀ ਕ੍ਰਿਸ਼ਨ ਭਗਵਾਨ ਦਾ ਗੁਣਗਾਨ ਕਰਦੇ ਨੇ। ਉਹ ਵੀਡੀਓ ਤੁਹਾਨੂੰ ਸੁਣਾਉਂਦੇ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਜਿੰਨੇ ਵੀ ਦੋਸਤ ਚੈਨਲ ਨਾਲ ਜੁੜੇ ਨੇ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਮੁਰਾਦਾਂ ਪੂਰੀਆਂ ਕਰ ਲਿਓ, ਕਿਉਂਕਿ ਜਦੋਂ ਮਥੁਰਾ ਦੀ ਧਰਤੀ ਤੇ ਜਾ ਕੇ ਤੁਸੀਂ ਦਰਸ਼ਨ ਕਰਦੇ ਹੋ ਤਾਂ ਹਰ ਇੱਕ ਮੁਰਾਦ ਪੂਰੀ ਹੋ ਜਾਂਦੀ ਹੈ। ਤੇ ਇਹ ਗੋਰੇ ਨੇ ਜਿਹੜੇ, ਉਹ ਕੀਰਤਨ ਕਰਦੇ ਨੇ, ਸ਼੍ਰੀ ਕ੍ਰਿਸ਼ਨ ਨਾਮ ਦਾ ਗੁਣਗਾਨ ਕਰਦੇ ਨੇ ਤੇ ਹਰ ਕੰਮ ਜਿਹੜਾ ਹੈ ਬਣ ਜਾਂਦਾ ਇੱਥੇ ਦਰਸ਼ਨ ਕਰਨ ਦੇ ਨਾਲ। ਤਾਂ ਤੁਹਾਨੂੰ ਅੱਜ ਉਹ ਕੀਰਤਨ ਦਿਖਾਉਂਦੇ ਆ ਜੋ ਅੰਗਰੇਜ਼ਾਂ ਵੱਲੋਂ, ਗੋਰਿਆਂ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਕ੍ਰਿਸ਼ਨ ਭਗਵਾਨ ਦਾ ਲੋਹਾ ਇਹ ਸਾਰੇ ਗੋਰੇ ਕਿਉਂ ਮੰਨਦੇ ਨੇ, ਉਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਤੇ ਅੰਗਰੇਜ਼ ਕਿਵੇਂ ਕਰਦੇ ਨੇ ਕੀਰਤਨ, ਤੁਹਾਨੂੰ ਇੰਜ ਲੱਗੇਗਾ ਇੱਕ ਮਿੰਟ ਦੇ ਲਈ ਕਿ ਇਹਨਾਂ ਨੂੰ ਹਿੰਦੀ ਵੀ ਆਉਂਦੀ ਹੋਏਗੀ, ਪਰ ਇਹਨਾਂ ਨੂੰ ਹਿੰਦੀ ਦਾ ਕੋਈ ਵੀ ਸ਼ਬਦ ਸਮਝ ਨਹੀਂ ਆਉਂਦਾ ਸਿਵਾਏ ਇਸ ਕੀਰਤਨ ਦੇ ਜੋ ਇਹ ਕੀਰਤਨ ਕਰ ਰਹੇ ਨੇ। ਜਿੱਥੇ ਕ੍ਰਿਸ਼ਨ ਭਗਵਾਨ ਦਾ ਲੋਹਾ ਪੂਰਾ ਸੰਸਾਰ ਮੰਨਦਾ ਹੈ, ਤਾਂ ਗੋਰੇ ਵੀ ਦੀਵਾਨੇ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਦੇ। ਸੁਣੋ ਕੀਰਤਨ।
Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
बोलिए, प्रेम से बोलिए।
Hare Krishna, Krishna Krishna, Hare Hare, Hare Rama, Hare Rama, Rama Rama, Hare Hare, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hari Bol. Jai Jai Shri Radhe.
Radhe Radhe.
Rama Rama Rama, Hare Hare.
Radhe Radhe.
Hare Krishna, Hare Rama, Hare Rama, Rama Rama, Hare Hare.
Krishna Krishna, Hare Hare, Hare Rama, Krishna Krishna, Hare Rama, Hare Rama, Rama Rama, Hare Hare, Hare Krishna, Hare Krishna, Krishna Krishna, Hare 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 Krishna, Krishna Krishna, Hare Hare, Rama, Hare Rama, Rama Rama, Hare Hare, Hare Hare Krishna, Hare Krishna, Krishna Krishna, Hare Hare, Hare Rama, Hare
Hare Krishna, everyone. My name is Lakshmitara Devidasi. I am from Ukraine. I came into Vrindavan 1 year ago with all my family. We feel very happy here with all these Indian people, and we chant Hare Krishna and distributing books of Srila Prabhupada for ISKCON every evening. Hari Bol.